ਤੁਸੀਂ ਕਹਿੰਦੇ ਵੀ ਰੱਬ ਨਾਂ ਦੀ ਸ਼ਕਤੀ ਕੋਈ ਨਹੀਂ, ਹਨਾ?
ਹਾਂ ਚਲੋ
ਕਹਿੰਦੇ ਆ ਨਾ, ਤੇ ਬਾਣੀ ਚ ਆਉਂਦਾ ਤੂੰ ਮੇਰਾ ਰਾਖਾ, ਫਿਰ ਤੂੰ ਕੌਣ ਹੋਇਆ?
ਚਲੋ ਬਾ ਆ ਆ ਆ ਦੇਖਿਆ ਨਾ, ਹੁਣ ਆਪਣੀ ਆਪਣੀ ਫਿਲਾਸਫੀ ਜਿਹੜੀ ਆ ਉਹ ਉਹ
ਨਹੀਂ ਨਹੀਂ, ਅੰਦਰ ਮੰਨ ਜਾਂਦਾ ਬੰਦੇ ਦਾ, ਸਹੀ ਗੱਲ ਹੋਵੇ ਤਾਂ ਮੰਨੂਗਾ ਉਹ। ਬਾਣੀ ਕਹਿੰਦੀ ਤੂੰ ਤੂੰ ਬਾਪ ਪਿਤਾ ਹਮ, ਮਤਲਬ ਆਉਂਦਾ ਨਾ ਤੁਮ ਬਾਪ ਪਿਤਾ, ਤੁਮ ਕੌਣ ਹੋਇਆ ਉਹ?
ਐਦਾਂ ਐਦਾਂ ਛਾਲ ਮਾਰ ਕੇ ਜੇ ਭੱਜ ਕੇ ਜਾਓਗੇ ਨਾ ਤੁਸੀਂ,
ਹਾਂਜੀ,
ਕਿੰਨੇ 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 ਪੰਨੇ ਤੇ ਆਏ ਪੰਕਤੀ?
ਤੂੰ ਮੇਰਾ ਰਾਖਾ ਸਭਨੀ ਥਾਈਂ। ਇਹ
ਨਹੀਂ, ਕਿੰਨੇ ਮੈਂ ਅੰਦਾਜ਼ੇ ਨਾਲ ਕਿੰਨੇ ਕੁ ਪੰਨਾ ਤੇ ਗੁਰੂ ਗ੍ਰੰਥ ਸਾਹਿਬ?
ਨਹੀਂ ਪੰਨਾ ਤਾਂ ਨਹੀਂ, ਮੈਂ ਪਾਠੀ ਨਹੀਂ ਹੈ ਜੀ, ਮੈਂ ਪਾਠ ਉਸ ਤਰ੍ਹਾਂ ਦਾ ਨਹੀਂ ਆਪਾਂ ਕੰਮ ਕਰਦੇ, ਮੈਂ ਤਾਂ ਖੇਤੀਬਾੜੀ ਹੈ ਛੋਟੀ ਮੋਟੀ।
ਐਦਾਂ ਅੱਗੇ ਤੋਂ ਨਾ ਜਦੋਂ ਵਿਚਾਰ, ਜਦੋਂ ਇੰਪੋਰਟੈਂਟ ਵਿਚਾਰ ਕਰਦੇ ਹੁੰਦੇ ਆ,
ਹਾਂਜੀ ਹਾਂਜੀ।
ਉਦੋਂ ਕੋਸ਼ਿਸ਼ ਕਰੀਦੀ ਆ ਸਵਾਲ ਦਾ ਜਵਾਬ ਦੇਣ ਦੀ।
ਜਿਸ ਕੇ ਸੁਪ ਸਿਰ ਉੱਪਰ ਤੂੰ ਸੁਆਮੀ, ਇਹ ਵੀ ਸੋ ਦੁੱਖ ਕੈਸਾ ਪਾਵੇ।
ਨਹੀਂ, ਮੈਂ ਮੇਰੇ ਕੋਲ ਤਾਂ ਮੇਰੇ ਕੋਲ ਤਾਂ ਇੱਥੇ ਸਾਰਾ ਕੁਝ ਪਿਆ, ਮੈਂ ਤਾਂ ਇੱਕ ਸੈਕਿੰਡ 'ਚ ਲੱਭ ਲੈਣਾ। ਮੈਂ ਜਨਰਲ ਤੁਹਾਨੂੰ ਸਵਾਲ ਇਹ ਪੁੱਛਿਆ ਸੀ ਵੀ ਕਿੰਨੇ ਕੁ ਪੰਨਾ ਤੇ, ਮੈਨੂੰ ਸੀਗਾ ਤੁਸੀਂ ਕਹੋਗੇ ਪਹਿਲੇ ਪੰਨੇ ਤੇ,
ਨਹੀਂ ਪਤਾ
ਪਹਿਲੇ ਤੇ ਤਾਂ ਪਹਿਲੇ ਤੇ ਨਹੀਂ ਹੈਗੀ ਇਹ। ਜਦੋਂ ਨਾ ਗੁਰੂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨੀ ਆ ਤੁਸੀਂ ਕਦੇ ਵੀ,
ਨਹੀਂ, ਮੈਂ ਨਹੀਂ ਕਿਹਾ। ਹਾਂਜੀ
ਗੁਰੂ ਗ੍ਰੰਥ ਸਾਹਿਬ ਨੂੰ ਪਹਿਲਾਂ ਸ਼ੁਰੂ ਤੋਂ ਲੈ ਕੇ,
ਹਾਂਜੀ,
ਪਹਿਲਾਂ ਇੱਕ ਨਾ ਸਾਹਿਬ Singh ਦੀ ਕਿਤਾਬ ਆ ਆਦਬੀੜ ਬਾਰੇ,
ਆਪ ਠੀਕ ਹੈ ਜੀ,
ਉਹ ਕਿਤਾਬ ਪੜ੍ਹਿਓ,
ਠੀਕ ਹੈ ਜੀ,
ਤੁਹਾਨੂੰ ਕਾਫੀ ਕੁਝ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਪਤਾ ਲੱਗੂਗਾ ਵੀ ਉਹਦੀ ਬਣਤਰ ਕੀ ਆ।
ਠੀਕ ਹੈ ਜੀ।
ਜਿੱਦਾਂ ਸ਼ੁਰੂ ਦੇ ਵਿੱਚ ਮੂਲ ਮੰਤਰ ਆ,
ਹਾਂਜੀ, ਮੂਲ ਮੰਤਰ ਤਾਂ ਸ਼ੁਰੂ ਚ।
ਪਹਿਲੀ ਬਾਣੀ ਪਹਿਲੀ ਬਾਣੀ ਜਪਜੀ ਆ।
ਹਾਂਜੀ, ਜਪਜੀ ਸਾਹਿਬ। ਹਾਂਜੀ,
ਅੱਛਾ, ਜਪਜੀ ਸਾਹਿਬ ਦੇ ਵਿੱਚ ਕਿਸੇ ਵੀ ਗੁਰੂ ਪਾਤਸ਼ਾਹ ਦਾ ਨਾਂ ਨਹੀਂ, ਸਾਰੇ ਸ਼ਬਦਾਂ ਦੇ ਥੱਲੇ ਲਿਖਿਆ ਹੈ, ਜਿੱਦਾਂ ਭਗਤ ਕਬੀਰ ਜੀ ਦਾ ਨਾਂ, ਰਵਿਦਾਸ ਜੀ ਦਾ, ਭਗਤ ਨਾਮਦੇਵ ਜੀ ਦਾ, ਜਿਹੜੇ ਗੁਰੂ ਪਾਤਸ਼ਾਹ ਦੇ ਸ਼ਬਦ ਆ ਉਹਨਾਂ ਤੇ ਹੈਗਾ ਮਹਿਲਾ ਪਹਿਲਾ, ਦੂਜਾ, ਤੀਜਾ, ਇੱਦਾਂ।
ਤੀਜਾ। ਹਾਂਜੀ,
ਸ਼ਬਦ ਦੇ ਅਖੀਰ ਦੇ ਵਿੱਚ ਨਾਨਕ ਆਉਂਦਾ, ਪਰ ਜਪਜੀ 'ਚ ਕਿਤੇ ਨਾਂ ਨਹੀਂ ਆਉਂਦਾ।
ਠੀਕ ਹੈ ਜੀ।
ਫਿਰ ਜਿਹੜੀਆਂ ਫਿਰ ਦੂਜੀ, ਤੀਜੀ, ਚੌਥੀ ਜਿਹੜੇ ਗਾਹਾਂ ਦੇ ਸ਼ਬਦ ਆ ਉਹ ਹੈਗੇ ਸੋਦਰ ਦੇ,
ਸੋ ਹਾਂਜੀ।
ਜਿਹੜੇ ਰਹਿਰਾਸਾ ਵਾਲੇ ਸ਼ਬਦ ਚਾਰ ਪਹਿਲੇ ਸ਼ਾਇਦ, ਫਿਰ ਹੈਗੇ ਸੋ ਪੁਰਖ ਦੇ,
ਹਾਂਜੀ
ਫਿਰ ਸੋਹਲੇ ਦੇ। ਉਹ ਸ਼ਬਦ ਜਿਹੜੇ ਜਪਜੀ ਤੋਂ ਬਿਨਾਂ ਜਿਹੜੇ ਬਾਕੀ ਦੇ ਸੋਦਰ ਦੇ, ਸੋ ਪੁਰਖ ਦੇ ਤੇ ਸੋਹਲੇ ਦੇ ਸ਼ਬਦ ਆ, ਉਹ ਵੱਖਰੇ ਵੱਖਰੇ ਰਾਗਾਂ ਵਿੱਚ ਵੀ ਆਉਂਦੇ ਆ
ਹਾਂਜੀ,
ਤੇ ਕੱਢ ਕੇ ਇੱਥੇ ਮੋਹਰੇ ਇਕੱਲੇ ਵੀ ਲਿਖੇ ਗਏ ਆ।
ਠੀਕ ਹੈ ਜੀ।
ਫਿਰ ਫਿਰ ਹੁੰਦਾ ਰਾਗ ਸ਼ੁਰੂ,
ਹਾਂਜੀ,
ਠੀਕ ਹੈ, ਵੀ ਜਿਹੜੇ ਜਿੱਦਾਂ ਜਿੱਦਾਂ ਹੈਗੇ ਉਹਦੀ ਰਾਗ ਦੇ ਵਿੱਚ ਵੀ ਤਰਤੀਬ ਆ।
ਹਾਂਜੀ।
ਵੀ ਜਿੱਦਾਂ ਪਹਿਲੇ ਪਾਤਸ਼ਾਹ ਦੀ ਬਾਣੀ, ਦੂਜੇ ਦੀ ਆ, ਤੀਜੇ ਦੀ, ਚੌਥੇ ਦੀ, ਪੰਜਵੇਂ ਦੀ, ਨੌਵੇਂ ਦੀ,
ਹਾਂਜੀ ਹਾਂਜੀ।
ਫਿਰ ਭਗਤਾਂ ਦੀ ਆ। ਅੱਛਾ, ਉਹ ਉਹਦੇ ਵਿੱਚ ਵੀ ਇੱਦਾਂ ਆ ਵੀ ਪਹਿਲਾਂ ਦੋ ਪਦੇ ਵਾਲੇ ਸ਼ਬਦ ਆ, ਤੇ ਪਦੇ ਵਾਲੇ ਆ, ਫਿਰ ਫਿਰ ਵੱਡੀਆਂ ਬਾਣੀਆਂ ਆ, ਫਿਰ ਭਗਤਾਂ ਦੀ ਬਾਣੀ ਆ, ਇੱਦਾਂ ਇੱਕ ਤਰਤੀਬ ਚੱਲਦੀ ਆ।
ਆਪਦੇ ਹਾਂਜੀ ਹਾਂਜੀ। ਹਾਂਜੀ।
ਅੱਛਾ, ਜਿਹੜਾ ਨਾ ਗੁਰੂ ਗ੍ਰੰਥ ਸਾਹਿਬ ਦਾ ਸਬਜੈਕਟ ਆ,
ਹਾਂਜੀ।
ਉਹਦੇ ਬਾਰੇ ਸਬਜੈਕਟ ਦੇ ਗੱਭੇ ਜਾਣ ਦੀ ਬਜਾਏ, ਜਿੱਦਾਂ ਤੁਸੀਂ ਮੈਂ ਤੁਸੀਂ ਪੜ੍ਹੇ ਕਿੰਨਾ ਆ?
ਮੈਟ੍ਰਿਕ ਹੀ ਹੈ ਜੀ।
ਓਕੇ, ਮੈਟ੍ਰਿਕ ਵਿੱਚ ਵੀ ਸਮਾਜਿਕ ਸਿੱਖਿਆ ਪੜ੍ਹੀ ਆਪਾਂ,
ਹਾਂਜੀ।
ਪੋਲੀਟੀਕਲ ਸਾਇੰਸ ਜਿਹੜੀ ਆ, ਅਸੀਂ ਪੋਲੀਟੀਕਲ ਸਾਇੰਸ ਨੂੰ ਆਪਣਾ ਕੀ ਕਹਿੰਦੇ ਸੀਗੇ, ਸਿਵਿਕਸ।
ਨਹੀਂ ਸਰ, ਕਾਫੀ ਫਿਫਟੀ ਪਲੱਸ ਆ ਮੈਂ, ਹਾਂਜੀ, ਪੁਰਾਣੀ ਪੜ੍ਹੀ ਹੋਈ ਹੈ।
ਨਹੀਂ ਨਹੀਂ, ਸਿਵਿਕਸ ਤਾਂ ਆਪਣੇ ਸਕੂਲ ਵਿੱਚ ਤਾਂ ਲਾਜ਼ਮੀ ਹੁੰਦੀ ਸੀ। ਤੁਸੀਂ ਤੁਸੀਂ ਅੱਸੀ ਤੋਂ ਤਾਂ ਬਾਅਦ ਹੀ ਪੜ੍ਹੇ ਹੋਵੋਗੇ।
ਹਾਂਜੀ, ਅੱਸੀ ਤੋਂ ਬਾਅਦ 'ਚ।
ਸਮਾ ਸਮਾਜਿਕ ਸਾਇੰਸ, ਮੈਥ, ਇੰਗਲਿਸ਼ ਤੇ ਸਿਵਿਕਸ।
ਸਿਵਿਕਸ ਮਤਲਬ ਕਿਹੜੀ ਸੀ ਭਾਸ਼ਾ ਇਹ ਸਬਜੈਕਟ?
ਅੱਗੇ ਕਾਲਜ ਜਾ ਕੇ ਪੋਲੀਟੀਕਲ ਸਾਇੰਸ ਬਣ ਜਾਂਦੀ ਆ, ਉਹ
ਹਾਂਜੀ ਹਾਂਜੀ।
ਸਮਾਜਿਕ ਸਿੱਖਿਆ ਦਾ ਹਿੱਸਾ ਸੀ ਉਹ,
ਹਾਂ, ਸਿੱਖਿਆ ਦਾ ਹਿੱਸਾ, ਹਾਂਜੀ।
ਠੀਕ ਹੈ। ਅੱਛਾ, ਹੁਣ ਜਿਹੜੇ ਵੀ ਸਬਜੈਕਟ ਤੁਸੀਂ ਦੇਖਣਾ ਨਾ, ਪੜ੍ਹਨਾ ਆ,
ਹਾਂਜੀ।
ਉਹਦੇ ਵਿੱਚ ਤਾਂ ਮੈਥ ਆ।
ਹਾਂਜੀ।
ਹੁਣ ਮੈਥ ਦੇ ਵਿੱਚ ਜਿਸ ਬੰਦੇ ਨੂੰ ਇੱਕ ਦੋ ਨਹੀਂ ਪਤਾ,
ਹਾਂਜੀ।
ਉਹ ਸਵਾਲ ਥੋੜ੍ਹਾ ਹੱਲ ਕਰ ਲਊਗਾ ਕੋਈ।
ਨਹੀਂ ਕਰ ਸਕਦਾ।
ਹੁਣ ਸਵਾਲ ਵੀ ਜਿਹੜੇ ਹੱਲ ਕਰਨੇ, ਪਹਿਲਾਂ ਇੱਕ ਦੋ ਆਉਂਦਾ ਹੋਵੇ, ਫਿਰ ਜੋੜ,
ਹਾਂਜੀ।
ਫਿਰ ਘਟਾਓ,
ਘਟਾਓ, ਹਾਂਜੀ, ਫਿਰ ਗੁਣਾ।
ਠੀਕ ਹੈ, ਫਿਰ ਗੁਣਾ, ਤਕਸੀਮ। ਹੁਣ ਜਿਹੜਾ ਜੋੜ ਕਰਨਾ, ਜੋੜ ਵੀ ਪਹਿਲਾਂ ਦੋ ਦੋ ਰਕਮਾਂ ਦਾ,
ਹਾਂਜੀ। ਹਾਂਜੀ।
ਇੱਕ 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 ਹਿੰਸੇ ਦਾ ਪਹਿਲਾਂ ਕਰਾਉਂਦੇ, ਫਿਰ ਦੋ ਦੋ ਦਾ, ਤਿੰਨਾਂ ਤਿੰਨਾਂ ਦਾ, ਫਿਰ ਚਾਰ ਰਕਮਾਂ ਹੋਣ, ਛੇ, ਜਿੰਨੀਆਂ ਮਰਜ਼ੀ ਵੱਡੀਆਂ ਹੋਣ ਥੱਲੇ, ਜਦੋਂ ਫਾਰਮੂਲਾ ਪਤਾ ਲੱਗ ਗਿਆ
ਫਾਰਮੂਲਾ ਆ ਜਾਂਦਾ, ਹਾਂਜੀ।
ਹਨਾ। ਹੁਣ ਜਦੋਂ ਨਾ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਸਬਜੈਕਟ ਦੇ ਤੌਰ ਤੇ ਤੁਸੀਂ ਦੇਖਣਾ ਇੱਦਾਂ,
ਹਾਂਜੀ।
ਫਿਰ ਜਦੋਂ ਸ਼ੁਰੂ 'ਚ ਚੱਲੋਗੇ ਤੁਸੀਂ, ਸ਼ੁਰੂ 'ਚ ਪੜ੍ਹ ਕੇ ਪਹਿਲਾਂ ਇਹ ਤੈਅ ਕਰਨਾ ਪੈਣਾ ਆ ਵੀ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਦੇ ਰਾਹੀਂ ਸਾਨੂੰ ਜਿਹੜਾ ਤੂੰ ਕਹਿ ਰਹੇ ਨਾ, ਇੱਕ ਜਿਹੜਾ ਕਹਿ ਰਹੇ ਉਹ ਕੌਣ ਆ।
ਹਾਂਜੀ।
ਹੁਣ ਤੁਸੀਂ ਜੇ ਹਿੰਦੂ ਧਰਮ ਦੀ ਵਿਆਖਿਆ ਕਿਸੇ ਹੋਰ ਦੀ ਵਿਆਖਿਆ ਲਿਆ ਕੇ ਤੇ ਪੰਕਤੀ ਗੁਰੂ ਨਾਨਕ ਦੀ ਚੱਕ ਕੇ, ਗੁਰੂ ਗ੍ਰੰਥ ਸਾਹਿਬ ਦੀ ਚੱਕ ਕੇ ਇਹ ਕਹਿਣਾ ਵੀ ਆਹ ਦੇਖੋ ਤਾਂ ਲਿਖਿਆ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਇਹ ਰੱਬ ਨੂੰ ਹੀ ਤਾਂ ਕਿਹਾ ਗਿਆ ਆ।
ਹਾਂਜੀ ਹਾਂਜੀ। ਠੀਕ ਹੈ।
ਨਹੀਂ, ਗੁਰੂ ਸਾਹਿਬ ਤੇ ਹਵਾਲਾ ਨਹੀਂ ਦੇ ਰਹੇ, ਕਹਿ ਰਹੇ ਸਾਨੂੰ ਵੀ ਉਹ ਮਾਲਕ ਹੈ ਸਾਡਾ।
ਨਹੀਂ, ਉਹ ਮਤਲਬ ਉੱਥੇ ਤਾਂ ਇਹ ਲਿਖਿਆ ਨਾ ਤੂੰ, ਪਰ ਉਹ ਕਿੱਦਾਂ ਉਹਦੇ ਅਰਥ ਇਹ ਕਿੱਦਾਂ ਹੋ ਗਿਆ ਵੀ ਰੱਬ ਕੌਣ ਆ ਉਹ?
ਹਾਂਜੀ।
ਇਹ ਪੰਕਤੀ ਤੋਂ ਇੱਦਾਂ ਕਿੱਦਾਂ ਪਤਾ ਲੱਗਿਆ ਵੀ ਕੌਣ ਹੈ, ਕਿਹਦੇ ਬਾਰੇ ਕਹਿ ਰਹੇ ਆ ਉਹ?
ਮਤਲਬ ਕਹਿਣ ਤੋਂ ਭਾਵ ਵੀ ਕੋਈ ਚੀਜ਼ ਹੈ, ਮਤਲਬ ਜਿਹੜੀ ਸਾਤੋਂ ਵੱਖਰੀ ਹੈ।
ਉਹ ਤੁਸੀਂ ਹੁਣ ਬਸ ਆਹ ਪ੍ਰੋਬਲਮ ਆ, ਅਸੀਂ ਉਹ ਮੰਨ ਕੇ ਬੈਠੇ ਆ ਉਹ ਗੱਲਾਂ ਨੂੰ।
ਹਾਂਜੀ।
ਸਾਡਾ ਮਨ ਸਵਿ
ਨਹੀਂ, ਹਿੰਦੂ ਧਰਮ ਤਾਂ ਪੜ੍ਹਿਆ ਹੀ ਨਹੀਂ ਮੈਂ, ਨਾ ਸੁਣਿਆ ਨਾ ਕਦੇ ਪੜ੍ਹਿਆ।
ਨਹੀਂ, ਸਮਾਜ ਵੀ ਜਿਹੜਾ ਪੰਜਾਬ ਦਾ ਸਮਾਜ ਆ, ਸਾਡੇ ਤੇ ਉਹੀ ਪ੍ਰਭਾਵ ਰਿਹਾ ਨਾ, ਚਾਹੇ ਕੋਈ ਹਿੰਦੂ ਧਰਮ ਦੇ ਪ੍ਰਭਾਵ ਥੱਲੇ ਰਿਹਾ, ਚਾਹੇ ਸ਼ਿਵ ਜੀ ਦੇ, ਚਾਹੇ ਬਾਬਾ ਬਾਲਕ ਨਾਥ ਦੇ, ਚਾਹੇ ਦੇਵੀ ਦੇ, ਚਾਹੇ
ਹਾਂਜੀ। ਇਹਨਾਂ ਕਿਸੇ ਚੀਜ਼ ਨੂੰ ਮੈਂ ਆਪਾਂ ਨਾ ਮਾੜਾ ਕਹਿੰਦੇ, ਨਾ ਮੈਂ ਮੰਨਿਆ ਇਹਨਾਂ ਨੂੰ।
ਉਹ ਉਹ ਨਹੀਂ ਆਪਾਂ, ਮੈਂ ਇੱਦਾਂ ਨਹੀਂ, ਮੈਂ ਤੁਹਾਡੇ ਤੇ ਇਲਜ਼ਾਮ ਨਹੀਂ ਲਾਇਆ। ਮੈਂ ਕਹਿੰਦਾ ਪੰਜਾਬ ਦੇ ਵਿੱਚ ਜਿਹੜੇ ਅਸੀਂ ਲੋਕ ਰਹੇ ਹਾਂ,
ਹਾਂਜੀ ਹਾਂਜੀ।
ਅਸੀਂ ਚਾਹੇ ਜਿੰਨੇ ਵੀ ਉੱਥੇ ਧਰਮ ਜਿਹਦੇ ਮਰਜ਼ੀ ਪ੍ਰਭਾਵ ਥੱਲੇ ਰਹੇ ਹਾਂ,
ਜਾਂ ਗੁਰਦੁਆਰੇ ਰਾਹੀਂ। ਹਾਂਜੀ। ਹਾਂਜੀ।
ਉਹ ਸਾਰੇ ਰੱਬ ਦੇ ਵਿੱਚ ਵਿਸ਼ਵਾਸ ਕਰਨੇ ਵਾਲੇ ਆ।
ਹਾਂਜੀ।
ਇੰਡੀਆ ਦੇ ਵਿੱਚ ਜਿਹੜੇ ਧਰਮ ਰੱਬ 'ਚ ਵਿਸ਼ਵਾਸ ਨਹੀਂ ਸੀ ਕਰਨੇ ਵਾਲੇ ਨਾ, ਬੋਧੀ ਜਾਂ ਜੈਨੀ,
ਹਾਂਜੀ।
ਉਹਨਾਂ ਨੂੰ ਵੀ ਉਹਨਾਂ ਨੇ ਬ੍ਰਾਹਮਣ ਨੇ ਬੜੀ ਖੂਬਸੂਰਤੀ ਨਾਲ ਮਹਾਤਮਾ ਬੁੱਧ ਦੀਆਂ ਵੱਡੀਆਂ ਵੱਡੀਆਂ ਮੂਰਤੀਆਂ ਬਣਾ ਕੇ ਉਹਦੇ ਉਹੀ ਅਰਥ ਕਰਵਾ ਦਿੱਤੇ।
ਠੀਕ ਹੈ।
ਇਹੀ ਗੱਲ ਸਿੱਖਾਂ ਦੇ ਨਾਲ ਕੀਤੀ ਆ ਉਹਨੇ।
ਹਾਂਜੀ।
ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਆਉਂਦਾ ਇੱਕ ਤੇ ਨਾਲ ਹੈਗਾ ਊੜਾ ਖੁੱਲੇ ਮੂੰਹ ਵਾਲਾ।
ਇੱਕੋ ਕਾਰ। ਹਾਂਜੀ।
ਨਹੀਂ, ਆ ਦੇਖਿਆ ਤੁਸੀਂ ਓਂਕਾਰ ਤੇ ਪਹੁੰਚ ਗਏ। ਮੈਂ ਤੁਹਾਨੂੰ ਕਿਹਾ ਉੱਥੇ ਲਿਖਿਆ ਆ ਇੱਕ ਤੇ ਊੜੇ ਖੁੱਲੇ ਮੂੰਹ ਵਾਲਾ ਊੜਾ ਆ।
ਹਾਂਜੀ।
ਹੁਣ ਸਾਨੂੰ ਕਿਸੇ ਨੇ ਇਹ ਕਹਿ ਦਿੱਤਾ ਵੀ ਜਿਹੜਾ ਖੁੱਲੇ ਮੂੰਹ ਵਾਲਾ ਊੜਾ ਆ ਨਾ, ਇਹ ਇਹਨੂੰ ਬੋਲਣਾ ਆ ਓ ਓੰਕਾਰ,
ਠੀਕ ਹੈ।
ਠੀਕ ਆ। ਤੇ ਇਹਦੇ ਅਰਥ ਆ ਓਕਾਰ, ਆਕਾਰ, ਮਕਾਰ।
ਠੀਕ ਹੈ।
ਉਹਦੇ ਅਰਥ ਆ ਪੈਦਾ ਕਰਨ ਵਾਲਾ, ਪਾਲਣ ਵਾਲਾ ਤੇ ਮਾਰਨ ਵਾਲਾ।
ਹਾਂਜੀ।
ਹੈਲੋ,
ਹਾਂਜੀ ਹਾਂਜੀ।
ਵੀ ਸਾਨੂੰ ਕਿਸੇ ਨੇ ਇਹ ਦੱਸ ਦਿੱਤਾ ਵੀ ਉਹ ਨੂੰ ਬੋਲਣਾ ਓੰਕਾਰ, ਉਹਦੇ ਉਹ ਤਿੰਨਾਂ ਅੱਖਰਾਂ ਤਿੰਨਾਂ ਸ਼ਬਦਾਂ ਦੇ ਜੋੜ ਤੋਂ ਬਣਿਆ ਆ।
ਸੁਣ ਰਹੇ ਮੈਂ। ਹਾਂਜੀ।
ਉਹਨਾਂ ਦੇ ਅਰਥ ਆ ਪੈਦਾ ਕਰਨ ਵਾਲਾ, ਪਾਲਣ ਵਾਲਾ ਤੇ ਮਾਰਨ ਵਾਲਾ।
ਮਾਰਨ ਵਾਲਾ। ਹਾਂਜੀ।
ਵੀ ਜਿੱਦਾਂ ਫੇਰ ਐਗਜ਼ਾਮਪਲ ਦਿੱਤੀ ਵੀ ਨਹੀਂ, ਜਿੱਦਾਂ ਮੁਸਲਮਾਨ ਕਹਿੰਦੇ ਆ ਵੀ ਅੱਲਾ ਇੱਕੋ ਹੀ ਆ,
ਹਾਂਜੀ।
ਤੇ ਈਸਾਈ ਕਹਿੰਦੇ ਆ ਗੋਡ ਇੱਕੋ ਹੀ ਆ।
ਹਾਂਜੀ।
ਈਸਾਈਆਂ ਦੀ ਆਪਣੀ ਫਿਲਾਸਫੀ ਆ ਵੀ ਇਹ ਸਾਰੀ ਸ੍ਰਿਸ਼ਟੀ ਗੋਡ ਨੇ ਬਣਾਈ ਆ,
ਹਾਂਜੀ।
ਇੱਦਾਂ ਇੱਦਾਂ ਬਣਾਈ, ਪਹਿਲਾਂ ਬੰਦਾ ਬਣਾਇਆ, ਫਿਰ ਤੀਵੀਂ ਬਣਾਈ, ਇੱਦਾਂ ਸੀ ਇੱਦਾਂ ਸੀ। ਉਹ ਅੱਲਾ ਮੁਸਲਮਾਨ ਆਪਣੀ ਫਿਲਾਸਫੀ ਦਿੰਦੇ ਆ
ਹਾਂਜੀ।
ਇਹ ਸਾਰੀ ਅੱਲਾ ਨੇ ਬਣਾਈ ਆ।
ਹਾਂਜੀ।
ਹਿੰਦੂ ਆਪਣੀ ਫਿਲਾਸਫੀ ਦਿੰਦੇ ਆ, ਉਹ ਕਹਿੰਦੇ ਬ੍ਰਹਮੇ ਨੇ ਬਣਾਈ ਆ।
ਹਾਂਜੀ।
ਹੁਣ ਬ੍ਰਾਹਮਣ ਮੂੰਹ ਦੇ ਵਿੱਚੋਂ ਪੈਦਾ ਕੀਤਾ, ਖੱਤਰੀ ਬਾਹਾਂ ਦੇ ਵਿੱਚੋਂ ਕੀਤਾ, ਵੈਸ਼ ਲੱਤਾਂ ਦੇ ਵਿੱਚੋਂ ਕੀਤਾ, ਸ਼ੂਦਰ ਪੈਰਾਂ ਚੋਂ ਕੀਤਾ।
ਹਾਂਜੀ।
ਅੱਛਾ, ਉਹ ਕਹਿੰਦੇ ਵੀ ਹਿੰਦੂ ਹਿੰਦੂ ਫਿਲਾਸਫੀ ਕਹਿੰਦੀ ਆ ਵੀ ਬ੍ਰਹਮਾ ਪੈਦਾ ਕਰਦਾ,
ਹਾਂਜੀ।
ਵਿਸ਼ਨੂੰ ਪਾਲਦਾ,
ਹਾਂਜੀ।
ਸ਼ਿਵਜੀ ਮਾਰਦਾ।
ਹਾਂਜੀ।
ਹੁਣ ਜਿਹੜਾ ਪੈਦਾ ਕਰਨੇ ਵਾਲਾ ਆ, ਪੈਦਾ ਤਾਂ ਹੋ ਗਏ ਤੁਸੀਂ,
ਹਾਂਜੀ।
ਪੈਦਾ ਕਰਨੇ ਵਾਲੇ ਦੇ ਬਾਰੇ ਥੋੜ੍ਹਾ ਕੁ ਬੰਦਾ ਕੇਅਰ ਕਰਦਾ ਇੰਨੀ, ਉਹ ਤਾਂ ਹੋ ਗਿਆ।
ਹਾਂਜੀ।
ਜਿਹੜੀ ਸਭ ਤੋਂ ਵੱਧ ਪੂਜਾ ਹੈ ਨਾ ਇੰਡੀਆ ਦੇ ਵਿੱਚ, ਉਹ ਸ਼ਿਵਜੀ ਦੀ ਹੁੰਦੀ ਹੈ,
ਠੀਕ ਹੈ।
ਉਹ ਤੋਂ ਘੱਟ ਹੁੰਦੀ ਵਿਸ਼ਨੂੰ ਦੀ।
ਠੀਕ ਹੈ।
ਪਾਲਣ ਨਾਲ ਵਿਸ਼ਨੂੰ ਦੇ ਨਾਲ ਉਹ ਜਾਣੀ ਜਿਹੜੀ ਆਪਣੀ ਲక్ష్ਮੀ ਆ, ਉਹ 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 ਹੁਣ ਜ਼ਿਆਦਾ ਲక్ష్ਮੀ ਦੀ ਹੁੰਦੀ ਹੈ, ਪੈਸਾ ਆ ਜਾਵੇ, ਹੋਰ ਵਿਸ਼ਨੂੰ ਤੋਂ ਬੜੇਵੇਂ ਲੈਣੇ ਆ
ਹਾਂਜੀ, ਉਹ ਤਾਂ ਮੰਨਿਆ ਉਹਨੂੰ ਵੀ ਉਹ ਪੈਸਾ ਦਿੰਦਾ।
ਵੀ ਨਹੀਂ, ਪੈਸਾ ਲక్ష్ਮੀ ਦਿੰਦੀ ਆ ਨਾ, ਵਿਸ਼ਨੂੰ ਕਿੱਥੇ ਦਿੰਦਾ?
ਹਾਂ ਹਾਂਜੀ ਹਾਂਜੀ, ਉਹ ਤਾਂ ਪੈਸੇ ਦੀ ਚਾਹਤ ਆ ਨਾ।
ਜੇ ਜਦੋਂ ਸਿੱਧੀ ਲక్ష్ਮੀ ਨਾਲ ਗੱਲਬਾਤ ਹੁੰਦੀ ਆ, ਜਿੰਨਾ ਵਪਾਰੀ ਵਰਗ ਆ ਨਾ ਇੰਡੀਆ ਦੇ ਵਿੱਚ,
ਸਾਰਿਆਂ ਦੇ, ਹਾਂ ਜੀ, ਲੱਗੀ ਹੁੰਦੀ ਫੋਟੋ।
ਧਰਤੀ ਦੇ ਧਰਤੀ ਦੇ ਉੱਤੇ ਕੋਈ ਹਰਾਮਖੋਰੀ ਨਹੀਂ ਹੋਣੀ ਜਿਹੜੀ ਉਹ ਕਰਦਾ ਨਾ ਹੋਵੇ।
ਹਾਂਜੀ ਹਾਂਜੀ।
ਹਰੇਕ ਨੂੰ ਲੁੱਟਦਾ ਆ, ਦੋ ਨੰਬਰ ਦਾ ਧੰਦਾ ਕਰਦਾ, ਝੂਠ ਬੋਲਦਾ, ਹੇਰਾਫੇਰੀ ਕਰਦਾ, ਟੈਕਸ ਖਾਂਦਾ, ਪਰ ਲక్ష్ਮੀ ਦੀ ਮਾਂ ਭੈਣ ਕਰੀ ਰੱਖਦਾ ਉਹ ਜਾਣੀ।
ਹਾਂਜੀ।
ਇੱਥੇ ਵੀ ਪੂਜਾ, ਇੱਥੇ ਵੀ ਫੋਟੋ, ਸਵੇਰੇ ਉੱਠ ਕੇ ਤੜਕੇ ਦੇ ਤੇਰੀ ਬੁੜ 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 ਬੁੜ, ਤੇ ਬੰਦਾ ਕਹੇ ਵੀ ਇਹਦੀ ਇਹਦੀ ਮਾਸੀ ਇਹ ਤੋਂ ਬਿਨਾਂ ਤਾਂ ਜੀਂਦਾ ਹੀ ਨਹੀਂ ਹੈ।
ਹਾਂਜੀ, ਕੋਈ ਸ਼ੱਕ ਨਹੀਂ।
ਹਾਲਾਂਕਿ ਜਦੋਂ ਕਿ ਜਦੋਂ ਸਾਨੂੰ ਪਤਾ ਵੀ ਜਿਹਦੇ ਕੰਮ ਨਹੀਂ ਚੰਗੇ, ਕਰਤੂਤ ਨਹੀਂ ਚੰਗੀ।
ਹਾਂਜੀ।
ਹੁਣ ਕੋਈ ਮੱਝ ਹੋਵੇ, ਗਾਂ ਹੋਵੇ, ਦੁੱਧ ਦਿੰਦੀ ਨਾ ਹੋਵੇ, ਸਿੰਗ ਮਾਰਦੀ ਹੋਵੇ, ਗੋਹਾ ਕਰਕੇ ਲਬੇੜੀ ਜਾ ਰੱਖਾਂਗੇ ਅਸੀਂ?
ਨਹੀਂ ਰੱਖਾਂਗੇ, ਕੋਈ ਸ਼ੱਕ।
ਹੁਣ ਬੰਦਾ ਆ, ਉਹ ਗਾਲਾਂ ਕੱਢੀ ਜਾਂਦਾ, ਖਿਝੀ ਜਾਂਦਾ। ਹੁਣ ਮੁੰਡੇ ਦਾ ਵਿਆਹ ਕੀਤਾ, ਕੁੜੀ ਆਈ ਆ ਘਰੇ, ਨਾ ਤਾਂ ਉਹ ਰੋਟੀ ਬਣਾਉਂਦੀ ਹੋਵੇ,
ਹਾਂਜੀ।
ਠੀਕ ਆ, ਨਾ ਆਪ ਤਿਆਰ ਆਪਣੇ ਨਹਾਉਣਾ ਵੀ ਕੁਛ ਨਹੀਂ ਕਰਨਾ। ਇੱਦਾਂ ਬੰਦਾ ਕਹੇ ਤੈਨੂੰ ਕੀ ਕੀ ਆਉਂਦਾ, ਉਹ ਕਹਿੰਦੀ ਮੈਨੂੰ ਟਿਕਟੋਕ ਆਉਂਦਾ, ਫੇਸਬੁੱਕ ਆਉਂਦਾ।
ਹਾਂ,
ਕੰਮ ਕੋ ਕਰੇ ਨਾ, ਕਿੰਨਾ ਚਿਰ ਰੱਖਾਂ, ਕਿੰਨਾ ਚਿਰ ਚੱਲੂਗਾ ਰਿਸ਼ਤਾ? ਉਹ
ਨਹੀਂ ਚੱਲਦਾ ਜੀ, ਹਾਂ, ਬਹੁਤਾ ਸਮਾਂ।
ਕੋਸ਼ਿਸ਼ ਕਰਦੇ ਹੀ ਆ ਨਾ ਅਸੀਂ। ਹੁਣ ਹੁਣ ਜਦੋਂ ਅਸੀਂ ਦੇਖਦੇ ਹਾਂ ਆਮ ਕਰਕੇ ਵੀ ਬੰਦੇ ਦੀ ਕਰਤੂਤ ਕਰਮ ਚੰਗੇ ਹੋਣ ਬਸ, ਬਾਕੀ ਕੋਈ ਨਹੀਂ।
ਹਾਂਜੀ।
ਤਾਂ ਹੁਣ ਜਿਹੜਾ ਜਿਹੜਾ ਇੰਡੀਆ ਦੇ ਵਿੱਚ ਧਰਮ ਨੂੰ ਪਾਲਣੇ ਵਾਲਾ ਆ, ਉਹ ਕਦੇ ਸੋਚਦਾ ਵੀ ਨਹੀਂ ਮੈਂ ਆਪਣੇ ਕਰਮ ਠੀਕ ਕਰਾਂ, ਬਾਕੀ ਕੋਈ ਗੱਲ ਨਹੀਂ। ਕਰਮਾਂ ਕਰਕੇ ਹਰੇਕ ਤਰ੍ਹਾਂ ਦੀ ਬੇਈਮਾਨੀ ਕਰਨੇ ਵਾਲਾ ਨਾ ਬਾਹਮਣ ਨੂੰ ਸੱਦ ਕੇ ਘਰੇ ਪੂਜਾ ਕਰਵਾ ਕੇ ਕਹਿੰਦਾ ਬਸ ਠੀਕ ਆ, ਹੁਣ ਹੁਣ ਬੜੇ ਪਾ ਰਿਹਾ,
ਬਹੁਤ ਘੱਟ। ਹਾਂਜੀ
ਨਹਾਇਆ ਹੁਣ ਅਸੀਂ, ਹੁਣ ਕੋਈ ਪ੍ਰੋਬਲਮ ਨਹੀਂ।
ਹਾਂਜੀ।
ਹੁਣ ਸਭ ਤੋਂ ਜਿਹੜੀ ਮੈਂ ਗੱਲ ਕਰਦਾ, ਸਭ ਤੋਂ ਵੱਧ ਪੂਜਾ ਹੋਈ ਸ਼ਿਵਜੀ ਦੀ, ਦੂਜੇ ਨੰਬਰ ਤੇ ਹੋਈ ਵਿਸ਼ਨੂੰ ਦੀ।
ਵਿਸ਼ਨੂੰ ਜੀ।
ਹੁਣ ਉਹ ਹਿੰਦੂ ਸਮਾਜ ਹੈਗਾ ਬਹੁਤ ਪੁਰਾਣਾ।
ਹਾਂਜੀ ਹਾਂਜੀ।
ਸੱਚਾਈ ਇਹ ਆ ਕਿ ਬੋਧੀ ਵੀ ਉਹਨਾਂ ਦੇ ਵਿੱਚੋਂ ਨਿਕਲੇ ਆ।
ਹਾਂਜੀ।
ਜੈਨੀ ਵੀ ਉਹਨਾਂ ਦੇ ਵਿੱਚੋਂ ਨਿਕਲੇ ਆ।
ਹਾਂਜੀ।
ਤੇ ਜਿਹੜੇ ਪਾਕਿਸਤਾਨ ਵਾਲੇ ਜਾਣੀ ਇੰਡੀਆ ਦੇ ਵਿੱਚ ਜਿਹੜੇ ਮੁਸਲਮਾਨ ਆ, ਸੱਤਰ ਅੱਸੀ ਪਰਸੈਂਟ ਉਹ ਵੀ ਇਹਨਾਂ ਦੇ ਵਿੱਚੋਂ ਨਿਕਲੇ ਆ।
ਠੀਕ ਹੈ ਜੀ।
ਸਿੱਖ ਤਾਂ ਹੈਗੇ ਹੀ ਆ।
ਹਾਂਜੀ ਹਾਂਜੀ।
ਹੁਣ ਉਹ ਸਮਾਜ ਇੱਕੋ ਹੀ ਆ,
ਹਾਂਜੀ।
ਕਿਉਂਕਿ ਰਹਿਣਾ ਸਹਿਣਾ ਸੱਭਿਆਚਾਰ ਆ ਜਿਹੜਾ, ਜਿਹੜੇ ਸਾਡੇ ਵਿਆਹ ਸ਼ਾਦੀਆਂ ਆ, ਬਾਕੀ ਸੂਟ ਆ, ਕੱਪੜੇ ਆ, ਗੱਲਬਾਤ ਆ, ਖਾਣਾ ਆ, ਇੱਕੋ ਹੀ ਆ ਸਾਰਿਆਂ ਦਾ।
ਹਾਂਜੀ। ਕੋਈ ਸ਼ੱਕ ਨਹੀਂ।
ਹੁਣ ਬਾਹਮਣ ਜਦੋਂ ਹਜ਼ਾਰਾਂ ਸਾਲਾਂ ਤੋਂ ਵੈਸੇ ਗਲਬਾ ਪਾ ਕੇ ਬੈਠਾ ਸੀ ਤੇ ਉਹ ਇਹ ਕਿੱਦਾਂ ਬਰਦਾਸ਼ਤ ਕਰ ਲੈਂਦਾ ਵੀ ਕੋਈ ਸਿਆਣਾ ਬੰਦਾ ਨਿਕਲ ਕੇ ਲੋਕਾਂ ਨੂੰ ਵਧੀਆ ਗੱਲ ਦੱਸੇ? ਉਹਨੂੰ ਡਰ ਨਹੀਂ ਸੀ ਵੀ ਜੇ ਲੋਕ ਇਹਨੂੰ ਮਗਰ ਲਾ ਲੈ ਆਪਣੇ, ਮੇਰਾ ਤਾਂ ਗਲਬਾ ਟੁੱਟ ਜਾਣਾ?
ਹਾਂਜੀ, ਮੇਰਾ ਤਾਂ ਬਾਰ ਬੰਦ ਹੋ ਜਾਣਾ।
ਉਹ ਫਿਰ ਉਹ ਕਿਉਂ ਕਿਉਂ ਕਰਨ ਦਿੰਦਾ ਇੱਦਾਂ?
ਹਾਂਜੀ।
ਨਹੀਂ ਕਰਨ ਦਿੱਤਾ ਉਹਨੇ।
ਠੀਕ ਹੈ।
ਜਿਹੜਾ ਵੀ ਨਿਕਲਿਆ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੇ ਜਾਂ ਉਹਦੇ ਵਿੱਚ ਵੜ ਕੇ, ਜਿੱਦਾਂ ਮੈਂ ਗੱਲ ਕਰਦਾ ਵੀ ਭਗਤ ਰਵਿਦਾਸ ਜੀ ਦੀ ਪੱਥਰੀ ਤਰਾਉਣ ਦੇ ਕਰਕੇ ਉਹਨੇ ਆਪਣੀ ਪੱਥਰੀ ਡਬੋ ਲਈ।
ਠੀਕ ਹੈ ਜੀ।
ਭਗਤ ਨਾਮਦੇਵ ਜੀ ਨੇ ਆਵਾਜ਼ ਉਠਾਈ, ਉਹਨੇ ਆਪਣਾ ਸਿਧਾਂਤ ਲਾਗੂ ਕਰਵਾ ਲਿਆ ਵੀ ਦੇਹਰਾ ਜਿਹੜਾ ਨਾ, ਦੇਹਰਾ ਜਿੱਥੇ ਬਾਹਮਣ ਪੂਜਾ ਕਰਦਾ ਸੀ,
ਹਾਂਜੀ।
ਜਦੋਂ ਨਾਮਦੇਵ ਗਿਆ, ਬਾਹਮਣ ਨੇ ਉਹਨੂੰ ਧੱਕੇ ਮਾਰ ਕੇ ਕੱਢ ਦਿੱਤਾ ਤਾਂ ਦੇਹਰਾ ਹੀ ਘੁੰਮ ਗਿਆ।
ਠੀਕ ਹੈ ਜੀ।
ਹੋ ਨਹੀਂ ਸਕਦੀ ਇਦਾਂ। ਇਹ ਇਹਦੇ ਇਹਦੇ ਨਾਲ ਬ੍ਰਾਹਮਣ ਦੀ ਬੇਇੱਜ਼ਤੀ ਹੋ ਰਹੀ ਆ ਵੀ ਇੱਕ ਛੀਂਬੇ ਵੱਲ ਨੂੰ ਰੱਬ ਨੇ ਛੀਂਬੇ ਵੱਲ ਨੂੰ ਮੂੰਹ ਕਰ ਲਿਆ।
ਨਹੀਂ ਨਹੀਂ ਹੁੰਦੀ।
ਉਹ ਕਹਿੰਦਾ ਕੋਈ ਗੱਲ ਨਹੀਂ, ਹੋ ਲੈਣ, ਮੇਰੀ ਬੇਇੱਜ਼ਤੀ ਹੋ ਲੈਣ ਦਿਓ, ਪਰ ਦੇਹਰਾ ਘੁੰਮਣੇ ਵਾਲੀ ਗੱਲ ਲੋਕਾਂ 'ਚ ਫੈਲ ਲੈਣ ਦਿਓ ਇੱਕ ਵਾਰੀ,
ਮੂੰਹ ਕਰ ਲਿਆ। ਹਾਂ, ਸਨਾਤਨ ਉਹ।
ਤੇ ਲੋਕ ਪੂਜਾ ਮੇਰੇ ਮੇਰੇ ਵਿਸ਼ਨੂੰ ਦੀ ਪੂਜਾ ਕਰੀ ਜਾਣ, ਉਹ
ਠੀਕ ਹੈ।
ਮੇਰੀ ਦੁਕਾਨ ਤਾਂ ਚੱਲਣੀ ਆ। ਇਦਾਂ ਹੀ ਉਹਨੇ ਗੁਰੂ ਸਾਹਿਬ ਦੇ ਨਾਲ ਕੀਤਾ।
ਠੀਕ ਹੈ।
ਜਿਹੜਾ ਇਤਿਹਾਸ ਆ, ਜਿਹੜੇ ਗ੍ਰੰਥ ਲਿਖੇ, ਸਿੱਖਾਂ ਦੇ ਕੋਲ ਨਾ ਪੈਸਾ ਸੀ, ਨਾ ਇੰਨੀ ਪੜ੍ਹਾਈ ਲਿਖਾਈ ਸੀ।
ਕੋਈ ਸ਼ੱਕ ਨਹੀਂ।
ਜਦੋਂ ਅੰਗਰੇਜ਼ ਵੀ ਗਏ ਆ, ਪਹਿਲੀਆਂ ਯੂਨੀਵਰਸਿਟੀਆਂ, ਪਹਿਲੇ ਕਾਲਜ ਸਾਊਥ ਦੇ ਵਿੱਚ ਬਣੇ ਆ।
ਹਾਂਜੀ।
ਹਿੰਸਿਆਂ ਦੇ ਅੱਖਰਾਂ ਦੇ ਪੱਖ ਤੋਂ ਸਭ ਤੋਂ ਵੱਧ ਗਿਆਨ ਇੰਡੀਆ ਦੇ ਵਿੱਚ ਹਿੰਦੂ ਕੋਲ ਰਿਹਾ ਪਹਿਲਾਂ।
ਹਾਂਜੀ।
ਧਰਤੀ ਦੇ ਉੱਤੇ ਵੀ ਜੇ ਤੁਸੀਂ ਇਦਾਂ ਗਿਣਨਾ ਆ ਤਾਂ ਸ਼ਾਇਦ ਇਹ ਪਹਿਲੇ ਦੂਜੇ ਨੰਬਰਾਂ 'ਚ ਹੀ ਆਵੇ।
ਹਾਂਜੀ।
ਜਿੱਥੇ ਇਹ ਉਹਦੇ ਹੱਕ ਵਿੱਚ ਜਾ ਰਹੀ ਗੱਲ, ਉੱਥੇ ਉਨੀ ਉਹਦੇ ਵਿਰੋਧ ਵਿੱਚ ਜਾ ਰਹੀ ਆ ਵੀ ਜਿੰਨੇ ਘਪਲੇ ਹੋਏ ਇੰਡੀਆ ਦੇ ਵਿੱਚ, ਉਹ ਵੀ ਪੜ੍ਹੇ ਲਿਖੇ ਬੰਦੇ ਨੇ ਕੀਤੇ, ਅਨਪੜ੍ਹ ਨਹੀਂ ਕਰ ਸਕਦਾ ਕੋਈ।
ਹਾਂਜੀ ਹਾਂਜੀ।
ਜਿਹੜੀ ਦੂਜਿਆਂ ਦੇ ਗ੍ਰੰਥਾਂ ਨਾਲ ਹੇਰਾ ਫੇਰੀਆਂ ਹੋਈਆਂ ਨਾ, ਅਨਪੜ੍ਹ ਨਹੀਂ ਕਰ ਸਕਦਾ।
ਹਾਂਜੀ ਹਾਂਜੀ।
ਸਿੱਖਾਂ ਦੇ ਗ੍ਰੰਥਾਂ ਨਾਲ ਸਿੱਖਾਂ ਦੇ ਗ੍ਰੰਥਾਂ ਨਾਲ ਚਲਾਕੀ ਕਰਨ ਦਾ ਕਲੰਕ ਮੁਸਲਮਾਨ ਨੂੰ ਨਹੀਂ ਦੇ ਸਕਦੇ ਅਸੀਂ, ਕਿਉਂਕਿ ਉਹਨੂੰ ਕੋਈ ਫਾਇਦਾ ਨਹੀਂ ਸੀ ਇਹਦਾ।
ਉਹਨੇ ਚਲਾਕੀ ਨਾ ਕੀਤੀ ਉਹਨੇ। ਹਾਂਜੀ। ਨਹੀਂ ਦੇ ਸਕ। ਹਾਂਜੀ ਹਾਂਜੀ।
ਜੇ ਜੇ ਨਾ ਉਹ ਜੇ ਗ੍ਰੰਥਾਂ ਦੇ ਵਿੱਚ ਅੱਲਾ ਵੱਲ ਨੂੰ, ਮੁਸਲਮਾਨਾਂ ਦੀ ਮਰਿਆਦਾ ਵੱਲ ਨੂੰ ਗੱਲ ਗਈ ਹੁੰਦੀ, ਫਿਰ ਕੋਈ ਕਹਿੰਦਾ ਨਹੀਂ ਮੁਸਲਮਾਨਾਂ ਨੇ ਹੇਰਾਫੇਰੀ ਕੀਤੀ ਆ। ਦੇਖੋ,
ਹਾਂਜੀ।
ਸਿੱਖਾਂ ਨੂੰ ਧੂ ਧੋ ਕੇ ਹਿੰਦੂਆਂ ਵੱਲ ਨੂੰ ਲੈ ਕੇ ਆਇਆ ਗਿਆ।
ਹਾਂਜੀ।
ਦਰਬਾਰ ਸਾਹਿਬ ਦੇ ਸਰੋਵਰ ਦੀ ਗੱਲ ਆ, ਨਹਾਉਣ ਦੀ ਗੱਲ ਆ, ਪਾਠਾਂ ਦੀ ਗੱਲ ਆ।
ਹਾਂਜੀ, ਸਾਰਾ ਹਿੰਦੂ ਮਤ ਹੀ ਆ ਉੱਥੇ।
ਵਾਹਿਗੁਰੂ ਵਾਹਿਗੁਰੂ। ਗੁਰਬਾਣੀ ਗੁਰਬਾਣੀ ਕਹਿੰਦੀ ਸੀ ਰਾਮ ਰਾਮ ਕਰਤਾ ਸਭ ਜੱਗ ਫਿਰੇ ਰਾਮ ਨਾ ਪਾਇਆ ਜਾਏ,
ਹਾਂਜੀ, ਉਹਨੇ ਵਾਹਿਗੁਰੂ ਵਾਹਿਗੁਰੂ।
ਪਰ ਉਹਨੇ ਵਾਹਿਗੁਰੂ ਵਾਹਿਗੁਰੂ ਕਰਨ ਲਾਤਾ,
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ।
ਜਦ ਕਿ ਵਾਹਿਗੁਰੂ ਤਾਂ ਹੈ ਕੋਈ ਨਹੀਂ ਉੱਥੇ।
ਹਾਂਜੀ।
ਹੁਣ ਅਸਲ ਵਿੱਚ ਨਾ ਜਿਹੜੀ ਗੁਰੂ ਸਾਹਿਬ ਜਿਹੜੀ ਓਂਕਾਰ ਵਾਲੀ ਗੱਲ ਆ, ਉਹ ਗੱਲ ਉਹ ਤੋਂ ਸਾਨੂੰ ਕਹਿ ਦਿੱਤੀ ਗਈ, ਕਿਸੇ ਨੇ ਪਤਾ ਨਹੀਂ ਕਿਹਨੇ ਕਹੀ ਆ।
ਹਾਂਜੀ, ਪੁਜਾਰੀ ਨੇ ਕਿਹਾ ਹੀ ਹੁਣ।
ਹੁਣ ਭਾਈ ਗੁਰਦਾਸ ਨਾਂ ਦਾ ਕੁਛ ਵੀ ਹੈ ਨਹੀਂ ਸੀ ਨੇੜੇ ਤੇੜੇ। ਭਾਈ ਵੀਰ Singh ਨੇ, ਉਹਦੇ ਪਿਓ ਨੇ ਗੱਲ ਕਹੀ ਆ ਵੀ ਦੇਖੋ ਜੀ ਮੈਨੂੰ ਇੱਕ ਗ੍ਰੰਥ ਲੱਭਾ ਹੋਰ,
ਹਾਂਜੀ।
ਉਹ ਉਹਨੇ ਉਹਦਾ ਟੀਕਾ ਕਰ ਦਿੱਤਾ ਭਾਈ ਗੁਰਦਾਸ ਦਾ, ਭਾਈ ਵੀਰ Singh ਨੇ ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਲਿਖ ਦਿੱਤਾ। ਪੜ੍ਹਿਆ ਲਿਖਿਆ ਬੰਦਾ ਸੀਗਾ, ਅੰਗਰੇਜ਼ਾਂ 'ਚ ਬੱਲੇ ਬੱਲੇ ਸੀ, ਪ੍ਰਿੰਟਿੰਗ ਪ੍ਰੈਸ ਸੀ ਉਹਦੇ ਕੋਲ,
ਹਾਂਜੀ।
ਵੱਡਾ ਚਮਚਾ ਸੀ, ਸਰਕਾਰੇ ਦਰਬਾਰੇ ਚੱਲਦੀ ਸੀ,
ਹਾਂਜੀ।
ਠੀਕ ਹੈ। ਉਹ ਉਹ ਗੱਲ ਫੈਲ ਗਈ। ਹੇਮਕੁੰਟ ਵੀ ਭਾਈ ਵੀਰ Singh ਨੇ ਕੱਢਿਆ।
ਹਾਂਜੀ,
ਕਾਮਨ ਸੈਂਸ ਦੀ ਕਸਵੱਟੀ ਤੇ, ਗੁਰਬਾਣੀ ਦੀ ਕਸਵੱਟੀ ਤੇ ਕਦੇ ਵੀ Dasam Granth ਦੀ ਕੋਈ ਵੀ ਰਚਨਾ ਦੇ ਹਵਾਲੇ ਨਾਲ ਇਹ ਗੱਲ ਸਾਬਤ ਨਹੀਂ ਹੋ ਸਕਦੀ ਕਿ ਹੇਮਕੁੰਟ ਕਿਸੇ ਹੋਰ ਲੋਕ ਵਿੱਚ ਆ।
ਬਿਲਕੁਲ ਗ਼ਲਤ ਆ। ਹਾਂਜੀ ਹਾਂਜੀ।
ਜਿਹੜੇ ਜਿਹੜਾ ਸੂਰਜ ਪ੍ਰਕਾਸ਼ Dasam Granth ਦਾ ਹਵਾਲਾ ਦਿੰਦੇ ਨਾ ਇਹ ਵੀ ਵੀ ਦਸਵੇਂ ਪਾਤਸ਼ਾਹ ਨੇ ਜਿਹੜਾ ਬਚਿੱਤਰ ਨਾਟਕ ਆ, ਜਿੱਥੇ ਕਿਹਾ ਵੀ ਹੇਮਕੁੰਟ ਪਰਬਤ ਹੈ ਜਹਾਂ ਸਪਤ ਸਰੰਗ ਸੋਭਤ ਹੈ ਤਾਂ, ਹਨਾ, ਵੀ ਉਹ ਵੀ ਮੈਂ ਕਿਸੇ ਹੋਰ ਲੋਕ ਵਿੱਚ ਮੈਂ ਭਗਤੀ ਕਰਦਾ ਸੀ, ਸੱਤ ਜਨਮ ਮੈਂ ਭਗਤੀ ਕਰਦਾ ਰਿਹਾ।
ਹਾਂ, ਸਾਤ ਹਾਂਜੀ ਹਾਂਜੀ। ਹਾਂਜੀ। ਹਾਂਜੀ।
ਫਿਰ ਰੱਬ ਨੇ ਆ ਕੇ ਮੈਨੂੰ ਕਿਹਾ ਵੀ ਉੱਥੇ ਕੋਈ ਜੋੜਾ ਹੈਗਾ, ਉਹਨਾਂ ਦੇ ਬੱਚਾ ਨਹੀਂ ਹੋ ਰਿਹਾ, ਅਠਾਹਠ ਤੀਰਥਾਂ ਤੇ ਇਸ਼ਨਾਨ ਕਰ ਲਿਆ, ਤੂੰ ਜਾ ਉੱਥੇ।
ਬੱਚਾ ਨਹੀਂ ਹੋ ਰਿਹਾ।
ਹੁਣ ਦਸਵੇਂ ਪਾਤਸ਼ਾਹ ਸੋਲਾਂ ਸੌ ਛਿਆਹਠ ਵਿੱਚ ਜਨਮ ਹੁੰਦਾ ਉਹਨਾਂ ਦਾ ਪਟਨੇ 'ਚ,
ਹਾਂਜੀ।
ਅਨੰਦਪੁਰ ਰਹਿੰਦੇ ਆ ਉਹ।
ਹਾਂਜੀ।
ਇਹ ਇਹ ਲਿਖ ਤਾਂ ਗਏ ਉਹ ਵੀ ਸੱਤ ਚੋਟੀਆਂ ਆ, ਉੱਥੇ ਮੈਂ ਭਗਤੀ ਕਰਦਾ ਰਿਹਾ।
ਹਾਂਜੀ।
ਹੋਣਾ ਨਹੀਂ ਸੀ ਚਾਹੀਦਾ ਵੀ ਜਾ ਕੇ ਆਉਂਦੇ ਉੱਥੇ?
ਜਾਣਾ ਚਾਹੀਦਾ ਸੀ ਜਿੱਥੇ ਮਤਲਬ ਭਗਤੀ ਕੀਤੀ ਹੈ।
ਨਹੀਂ ਜਾ ਕੇ ਆਉਂਦੇ, ਉਹ ਪਛਾਣਦੇ ਜਗ੍ਹਾ ਵੀ ਵਾਕਿਆ ਆਹੀ ਜਗ੍ਹਾ ਆ।
ਜੇ ਮਤਲਬ ਹੁੰਦੀ ਤਾਂ। ਹਾਂਜੀ ਹਾਂਜੀ।
ਹੁਣ ਇਹ ਗੱਲ ਭਾਈ ਵੀਰ Singh ਨੂੰ ਲੱਭੀ ਆ, ਇਹ ਭਾਈ ਵੀਰ Singh ਨੂੰ ਲੱਭੀ ਆ।
ਪਰ ਛੋੜੀ ਗਈ ਨਾ ਗੱਲ। ਹਾਂਜੀ। ਹਾਂਜੀ, ਇਹ ਫੌਜੀ ਨੇ ਲੱਭੀ ਸੀ ਕਿਸੇ ਨੇ।
ਅੱਛਾ, ਹੁਣ ਜਦੋਂ ਨਾ ਜਦੋਂ ਸਾਰੀਆਂ ਗੱਲਾਂ ਨੂੰ, ਜਿਹੜੀ ਤੁਹਾਡੀ ਗੱਲ ਦਾ ਜਵਾਬ ਆ, ਸਾਰੀਆਂ ਗੱਲਾਂ ਨੂੰ ਜਦੋਂ ਅਸੀਂ ਦੇਖਦੇ ਹਾਂ ਤੇ ਤੇ ਪਤਾ ਲੱਗਦਾ ਵੀ ਉਹ ਜਿਹੜਾ ਉਹ ਲਿਖਿਆ ਸੀ ਨਾ, ਉਹਦਾ ਓੰਕਾਰ ਬਣਾ ਕੇ
ਹਾਂਜੀ। ਹਾਂਜੀ।
ਉਹਦੇ ਅਰਥ ਪਾਲਣ ਵਾਲਾ, ਮਤਲਬ ਬ੍ਰਹਮਾ ਵਿਸ਼ਨੂੰ ਸ਼ਿਵ ਦਾ ਸਬਸਟੀਟਿਊਟ ਬਣਾ ਕੇ
ਇੱਕ ਬਣਾਤਾ, ਹਾਂਜੀ।
ਵੀ ਜਿੱਦਾਂ ਉਹਨਾਂ ਦੇ ਤਿੰਨ ਆ, ਸਾਡਾ ਇੱਕ ਆ।
ਇੱਕ ਹੈ।
ਹੁਣ ਸ਼ੁਰੂ ਦੇ ਵਿੱਚ ਸਿੱਖ ਦੇ ਗੱਲ ਵਿੱਚ ਸਬਜੈਕਟ ਪੜ੍ਹਨ ਲੱਗਾ ਬੰਦਾ, ਹੁਣ ਜਿੱਦਾਂ ਦੇਖੋ ਬੰਦਾ ਮੈਥ ਲੱਗਾ ਪੜ੍ਹਨ,
ਹਾਂਜੀ।
ਹੁਣ ਜਿਹੜਾ ਡੰਡੀ ਆ ਉਹਨੂੰ ਇੱਕ ਇੱਕ ਕਹਿਣਾ ਆ, ਇਹ ਕਿਹਨੇ ਕਿਹਨੇ ਕਿੱਦਾਂ ਪਤਾ ਲੱਗਾ ਇਹ?
ਹਾਂਜੀ, ਇਹ ਤਾਂ ਚਲੋ ਸਟਾਰਟਿੰਗ ਤੋਂ ਕੋਈ ਤਾਂ।
ਜਦੋਂ ਨਹੀਂ, ਜਦੋਂ ਬਸ ਜਦੋਂ ਪਹਿਲੀ ਵਾਰ ਬੱਚਾ ਪੜ੍ਹਨ ਲੱਗਾ ਨਾ, ਉਹਨੂੰ ਕਹਿ ਦਿੱਤਾ ਇਹਨੂੰ ਇੱਕ ਕਹਿਣਾ ਹੈ,
ਹਾਂਜੀ। ਹਾਂਜੀ।
ਇਹਨੂੰ ਦੋ ਕਹਿਣਾ ਹੈ।
ਹਾਂਜੀ।
ਹੁਣ ਉਹਦੀ ਹਾਰਡ ਡਰਾਈਵ ਦੇ ਅੰਦਰ ਚਲਾ ਗਿਆ
ਹਾਂਜੀ।
ਵੀ ਵੀ ਦੋ, ਫਿਰ ਤਿੰਨ ਹੁੰਦੇ ਆ, ਫਿਰ ਚਾਰ ਹੁੰਦੇ ਆ। ਹੁਣ ਜਦੋਂ ਸ਼ੁਰੂ 'ਚ ਕਹਿ ਦਿੱਤਾ ਨਾ ਵੀ ਇਹਨੂੰ ਓੰਕਾਰ ਕਹਿਣਾ, ਇਹਦਾ ਮਤਲਬ ਆ ਜਮਾਉਣੇ ਵਾਲਾ, ਪਾਲਣੇ ਵਾਲਾ, ਮਾਰਨੇ ਵਾਲਾ, ਉਹ ਇੱਕੋ ਹੀ ਆ।
ਹਾਂਜੀ।
ਸਿੱਖ ਉਹਦੀ ਪੂਜਾ ਕਰਦਾ। ਹੁਣ ਹੁਣ ਕਰੋ ਗੁਰਬਾਣੀ ਦੇ ਅਰਥ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਨਹੀਂ, ਮਤਲਬ ਜੇ ਆਪਾਂ ਮੋਟੇ ਦਿਮਾਗ ਨਾਲ ਜੱਟ ਸੌਦੇ ਨਾਲ ਵੀ ਵੇਖੀਏ ਤੇ ਅਕਸਰ ਇਨਸਾਨ ਨੂੰ ਕਿਸੇ ਨੇ ਪੈਦਾ ਤਾਂ ਕੀਤਾ ਹੀ ਹੈ ਨਾ।
ਤੁਸੀਂ ਜੱਟਾਂ ਵਾਲੇ ਨਾ ਨਾ ਤੁਸੀਂ ਖੱਤਰੀ ਵਾਲੇ ਨਾ ਦੇਖੋ।
ਇਹ ਚਲੋ ਦਿਮਾਗੀ ਤੌਰ ਤੇ, ਸੈਂਸ ਦੇ ਤੌਰ ਤੇ ਵੇਖੀਏ ਆਪਾਂ।
ਨਹੀਂ, ਇਦਾਂ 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 ਵਿਆਹ ਹੋਇਆ ਆ,
ਹਾਂਜੀ।
ਬੱਚੇ ਹੈਗੇ ਆ,
ਬੱਚੇ ਵੀ ਹੈਗੇ, ਹਾਂਜੀ, ਵਿਆਹ ਸਭ ਮੈਰਿਡ ਹੈ।
ਤੁਹਾਡੇ ਹੀ ਆ ਕਿ ਕਿਸੇ ਹੋਰ ਦੇ ਆ?
<laughs> ਮੇਰੇ ਹੀ ਹੈ ਜੀ।
ਹਾਂਜੀ,
ਮਤਲਬ ਮੇਰੇ ਹੀ ਹੈ ਜੀ।
ਨਹੀਂ ਨਹੀਂ, ਗਰੰਟੀ ਆ, ਗਰੰਟੀ ਆ ਨਾ?
ਆਬਵੀਅਸਲੀ ਤਾਂ। ਨਹੀਂ ਨਹੀਂ, ਇਸ ਗੱਲ ਦੀ ਤਾਂ ਹੁਣ ਆਪਾਂ।
ਨਹੀਂ ਨਹੀਂ, ਮਤਲਬ ਤੁਹਾਨੂੰ ਤਾਂ ਇੰਨਾ ਤੀਵੀਂ ਨਾਲ ਵਿਸ਼ਵਾਸ ਤਾਂ ਰੱਖਦੇ ਹੀ ਆ,
ਹਾਂ। ਹਾਂ ਹਾਂ, ਇਹ ਤਾਂ ਕੋਈ ਸ਼ੱਕ ਨਹੀਂ।
ਮੰਨ ਕੇ ਹੀ ਬੈਠੇ ਆ ਵੀ ਸਾਡੇ ਆ।
ਹਾਂਜੀ ਹਾਂਜੀ।
ਓਕੇ, ਇੰਨਾ ਤਾਂ ਤੁਹਾਨੂੰ ਪਤਾ ਆ ਵੀ ਜਦੋਂ ਬੱਚਾ ਹੋਇਆ ਤੁਸੀਂ ਵਾਈਫ ਨੂੰ ਮਿਲੇ ਹੋਵੋਗੇ, ਮਿਲਦੇ ਤਾਂ ਹੋਵੋਗੇ ਹੀ
ਹਾਂਜੀ ਹਾਂਜੀ।
ਕਿ ਨਹੀਂ?
ਹਾਂਜੀ।
ਫਿਰ ਜਿਹੜਾ ਹੋ ਰਿਹਾ ਉਹ ਕਿੱਥੋਂ ਆ ਗਿਆ ਵਿੱਚ? ਤੁਹਾਡੇ ਬੱਚੇ?
ਉਹ ਕੁਦਰਤ ਦਾ ਵਿਧਾਨ ਹੀ ਹੈ ਇੱਕ।
ਨਹੀਂ ਨਹੀਂ ਨਹੀਂ, ਰੁਕ ਜਾਓ। ਹੁਣ ਪਹਿਲਾਂ ਰੱਬ ਦੀ ਗੱਲ ਕਰਦੇ ਸੀ, ਹੁਣ ਕੁਦਰਤ ਆ ਗਿਆ, ਰੁਕ ਜਾਓ। ਜਿਹੜਾ ਤੁਸੀਂ ਵਾਈਫ ਨੂੰ ਮਿਲੇ ਆ, ਉਹਦਾ ਇੱਕ ਟਾਈਮ ਹੋਊਗਾ, ਉਹ ਸਰੀਰਕ ਤੌਰ ਤੇ ਠੀਕ ਹੋਊਗੀ, ਤੁਸੀਂ ਠੀਕ ਹੋਵੋਗੇ ਤੇ ਉਹ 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 ਪ੍ਰੈਗਨੈਂਟ ਹੋਈ ਤੇ ਬੱਚਾ ਹੋ ਗਿਆ।
ਹਾਂਜੀ।
ਹੁਣ ਇਹ ਕਿਸੇ ਦੇ ਵੀ ਹੋ ਸਕਦਾ ਕਿ ਨਹੀਂ?
ਸਭ ਦੇ ਸਕਦਾ।
ਜੇ ਕੋਈ ਕੁੜੀ ਵਿਆਹੀ ਨਾ ਹੋਵੇ,
ਨਹੀਂ,
ਨਹੀਂ ਮਤਲਬ ਜੇ ਵਿਆਹੀ ਨਾ ਹੋਵੇ ਕਿਸੇ ਬੰਦੇ ਨਾਲ, ਨਹੀਂ ਨਹੀਂ, ਜੇ ਵਿਆਹੀ ਨਾ ਹੋਵੇ ਕਿਸੇ ਬੰਦੇ ਨਾਲ ਸੌਂ ਜਾਵੇ, ਬੱਚਾ ਹੋਊਗਾ ਨਹੀਂ?
ਜਦ ਤੱਕ ਕੋਈ ਮੇਲ ਨਹੀਂ ਹੋਊਗਾ।
ਪ੍ਰੈਗਨੈਂਟ ਹੋਊਗੀ ਨਹੀਂ? ਉਹ
ਉਹ ਕੁਦਰਤੀ ਗੱਲ ਆ ਤਾਂ।
ਹੋ ਜਾਊਗੀ ਨਾ।
ਹੋ ਜਾਣਾ, ਹਾਂਜੀ। ਵਿਆਹ ਕੋਈ ਜ਼ਰੂਰੀ ਨਹੀਂ ਗਾ।
ਇਸ ਕਰਕੇ ਕੁਦਰਤ ਨੇ ਜੋ ਵੀ ਪੈਦਾ ਹੋਇਆ ਨਾ, ਉਹ ਗੁਰਬਾਣੀ ਇਹ ਮੰਨਦੀ ਆ ਵੀ ਆਪਣੇ ਆਪ ਤੋਂ ਸੈਭੰ ਆ ਇਹ ਸਾਰਾ ਕੁਝ।
ਠੀਕ ਹੈ ਜੀ।
ਜਿਹੜਾ ਯੂਨੀਵਰਸ ਬਣ ਰਿਹਾ ਨਾ, ਉਹ ਆਪਣੇ ਆਪ ਆਪਣੇ ਆਪ ਹੋ ਰਿਹਾ, ਇੱਕ ਨਿਯਮ ਬਣ ਗਿਆ ਆ।
ਹਾਂਜੀ।